ਅੱਜ ਜੱਸਾ ਸਿੰਘ ਰਾਮਗੜ੍ਹੀਆ ਜਿਹੜੇ ਕਿ ਤਿੰਨ ਸੌ ਦੋ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ, ਜਿਹੜੇ ਕਿ ਅੱਜ ਜੱਸਾ ਸਿੰਘ ਰਾਮਗੜ੍ਹੀਆ ਕੋਟਕਪੂਰਾ ਬਾਈਪਾਸ ਤੇ ਜਿਹੜੇ ਕਿ ਰਾਮਗੜ੍ਹੀਆ ਸੰਗਠਨ ਵਿਸ਼ਵਕਰਮਾ ਭਵਨ ਤੋਂ ਜਿਹੜੇ ਕਿ ਵੱਖ-ਵੱਖ ਸਕੂਲਾਂ ਦੇ ਬੱਚੇ ਤੇ ਨਾਲ ਫੌਜੀ ਬੈਂਡ ਦੇ ਨਾਲ ਤੇ ਜਿੰਨੀਆਂ ਵੀ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਵਾ, ਮੋਗੇ ਸ਼ਹਿਰ ਦੀ ਸੰਗਤ ਆ, ਸਾਰਿਆਂ ਦੇ ਸਹਿਯੋਗ ਨਾਲ ਅੱਜ ਜੱਸਾ ਸਿੰਘ ਰਾਮਗੜ੍ਹੀਆ ਦੇ ਜਿਹੜੇ ਕਿ ਅੱਜ ਉਹਨਾਂ ਨੇ ਬੁੱਤ ਨੂੰ ਸ਼ਰਧਾਂਜਲੀ ਜਿੱਥੇ ਭੇਂਟ ਕੀਤੀ ਆ, ਉੱਥੇ ਅਸੀਂ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ ਤੇ ਜਿਹੜੇ ਕਿ ਉਹਨਾਂ ਦੇ ਦਿੱਤੇ ਹੋਏ ਪੂਰਨਿਆਂ ਤੇ ਅਸੀਂ ਚੱਲ ਸਕੀਏ, ਉਹਨਾਂ ਦਿੱਤੇ ਹੋਏ ਸਿਧਾਂਤਾਂ ਤੇ ਚੱਲ ਸਕੀਏ। ਹਮੇਸ਼ਾ ਹੀ ਜੋ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ ਤੇ ਜਿਹੜੇ ਕਿ ਆਪਣੇ ਸਮਾਜ ਲਈ, ਆਪਣੇ ਇਤਿਹਾਸ ਦੇ ਲਈ ਤੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਸਲੂਟ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਪਹਿਲਾਂ ਤਾਂ ਸਾਰਿਆਂ ਨੂੰ ਅੱਜ ਮਹਾਨ ਜਰਨੈਲ ਜੱਸਾ ਸਿੰਘ ਰਾਮਗੜ੍ਹੀਆ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ, ਸ਼ੁਭ ਕਾਮਨਾਵਾਂ। ਔਰ ਜੱਸਾ ਸਿੰਘ ਰਾਮਗੜ੍ਹੀਆ ਜੀ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ। ਜਿੱਥੇ ਸਿੱਖ ਕੌਮ ਦੇ ਮਹਾਨ ਜਰਨੈਲ ਰਹੇ ਆ, ਉੱਥੇ ਪੰਜਾਬ ਦੀ ਜਿਹੜੀ ਉਸ ਵੇਲੇ ਦੀ ਰਾਜ ਭਾਗ ਸੀ, ਉਹਦੇ ਵਿੱਚ ਮਹਾਨ ਸਿੱਖ ਜਰਨੈਲ ਦੇ ਤੌਰ ਤੇ ਇੱਕ ਪੰਜਾਬ ਦੇ ਬੜੇ ਮਹਾਨ ਯੋਧੇ ਰਹੇ ਆ। ਮੈਂ ਜਿੱਥੇ ਤੁਹਾਨੂੰ ਉਹਨਾਂ ਦੇ ਜਨਮ ਦਿਹਾੜੇ ਦੀਆਂ ਮੁਬਾਰਕਾਂ ਦਿੰਦਾ, ਉੱਥੇ ਮੈਂ ਕਾਮਨਾ ਕਰਦਾ ਕਿ ਪੰਜਾਬ ਦੇ ਆਉਣ ਵਾਲੀ ਸਾਡੀ ਪੀੜ੍ਹੀ ਜਿਹੜੀ ਆ, ਉਹਨਾਂ ਤੋਂ ਪ੍ਰੇਰਨਾ ਵੀ ਲਵੇ ਔਰ ਪ੍ਰਮਾਤਮਾ ਕਰੇ ਇਹ ਜਿਹੀ ਦਲੇਰ ਤੇ ਇਹ ਜਿਹੀ ਅੱਛੇ ਚਾਲ ਚੱਲਣ ਵਾਲੀ ਤੇ ਏਡੇ ਹੀ ਜੁੱਸਿਆਂ ਵਾਲੀ ਹੋਵੇ।